ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣਾਂ ਦਾ ਜਿਹੜਾ ਬਿਗਲ ਵੱਜ ਚੁੱਕਾ ਸੀ। ਅੱਜ ਲਾਸਟ ਦਿਨ, ਆਖਰੀ ਦਿਨ ਜਿਹੜਾ ਚਾਰ ਵਜੇ ਜਿਹੜਾ ਚੋਣ ਜਿਹੜਾ ਪ੍ਰਚਾਰ ਬੰਦ ਕੀਤਾ ਜਾਵੇਗਾ। ਅੱਜ ਅਸੀਂ ਪਹੁੰਚੇ ਹਾਂ ਅਕਾਲੀ ਦਲ ਪਾਰਟੀ ਦੇ ਵੱਲੋਂ ਟਿਕਟ ਲੜ ਰਹੇ ਦਲਵੀਰ ਸਿੰਘ ਜੀ ਬਿੱਲਾ, ਜਿਹੜੇ ਕਿ ਸਮਾਜ ਸੇਵੀ ਵੀ ਤੁਸੀਂ ਜਾਣਦੇ ਹੋ ਸਾਰੇ ਲੋਕ ਦੇ, ਜਿਹੜੇ ਇਲਾਕੇ ਦੇ ਕਾਫੀ ਲੋਕਾਂ ਦੀ ਸ- ਜਿਹੜਾ ਸਮਾਜ ਸੇਵਾ ਕੀਤੀ ਉਹਨਾਂ ਨੇ, ਹੜ੍ਹਾਂ ਵਿੱਚ ਵੀ ਕਾਫੀ ਸਮਾਜ ਸੇਵਾ ਲੋਕਾਂ ਦੀ ਕੀਤੀ ਹੈ। ਜਾਣਦੇ ਹਾਂ ਭਾਜੀ ਕੋ ਵੀ। ਭਾਜੀ, ਤੁਸੀਂ ਅੱਜ ਸਾਰੇ ਦਿਨ ਜਿਹੜੇ ਮੁਕੰਮਲ ਕਰਕੇ ਕਾਫੀ ਮਿਹਨਤ ਕੀਤੀ ਹੈ, ਲੋਕਾਂ ਦੇ ਘਰ ਘਰ ਵੀ ਗਏ ਹੋ, ਪਿੰਡਾਂ 'ਚ ਵੀ ਗਏ ਹੋ, ਤੁਹਾਨੂੰ ਕਿੱਦਾਂ ਦਾ ਭਾਜੀ ਲੱਗਾ ਆਪਣੀ ਟਿਕਟ ਨੂੰ ਲੈ ਕੇ? ਕਿਉਂਕਿ ਤੁਸੀਂ ਪਹਿਲਾਂ ਵੀ ਮਿਲ ਕੇ ਚੋਣਾਂ ਲੜੀਆਂ, ਹੁਣ ਤੁਸੀਂ ਮੌਜੂਦਾ ਸਰਪੰਚ ਵੀ ਪਿੰਡ ਬਣਾਇਆ ਤੋਂ, ਕਿੱਦਾਂ ਲੱਗ ਰਿਹਾ ਭਾਈ ਤੁਹਾਨੂੰ ਆਪਣੀ ਸੀਟ ਨੂੰ ਲੈ ਕੇ?
ਸਭ ਤੋਂ ਪਹਿਲਾਂ ਸਮੂਹ ਦਰਸ਼ਕਾਂ ਨੂੰ ਮੇਰੇ ਵੱਲੋਂ, ਤੁਹਾਡਾ ਲਾਈਵ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਜੈ ਹਿੰਦ। ਗੱਲ ਇਹ ਆ ਜੀ, ਤੁਸੀਂ ਇਲੈਕਸ਼ਨ ਦੀ ਗੱਲ ਕੀਤੀ ਹੈ, ਇਹ ਸਰਕਾਰ ਨੇ ਬੁਖਲਾਹਟ ਦੇ ਵਿੱਚ ਆ ਕੇ ਬਹੁਤ ਥੋੜ੍ਹੇ ਦਿਨ ਦਿੱਤੇ ਹੈ ਕਿ ਜਿਹੜੇ ਲੋਕ, ਜਿਹੜੀਆਂ ਆਪੋਜੀਸ਼ਨ ਪਾਰਟੀਆਂ, ਉਹ ਪ੍ਰਚਾਰ ਨਾ ਕਰ ਸਕਣ। ਇਹ ਪਾਰਟੀਆਂ ਦੇਖੋ, ਫਿਰ ਵੀ ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਸਾਡੇ ਜ਼ੋਨ, ਮੇਰਾ ਚੌਂਤਾ ਜ਼ੋਨ ਤੋਂ ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਟਿਕਟ ਲੜ ਰਿਹਾ ਅਤੇ ਅਸੀਂ ਚੌਂਤਾ ਜ਼ੋਨ ਦੇ ਬਹੱਤਰ ਤਿਹੱਤਰ ਪਿੰਡ ਆਉਂਦੇ ਨੇ ਔਰ ਅਸੀਂ ਤਕਰੀਬਨ ਸਾਰੇ ਪਿੰਡ ਜਿਹੜੇ ਆ ਉਹ ਉਹਨਾਂ ਪਿੰਡਾਂ ਵਿੱਚ ਅਸੀਂ ਚੋਣ ਪ੍ਰਚਾਰ ਟੱਚ ਕਰ ਚੁੱਕੇ ਹਾਂ ਔਰ ਅੱਜ ਜਿਹੜਾ ਚੋਣ ਪ੍ਰਚਾਰ ਹੈ ਉਹ ਖਤਮ ਹੋ ਚੁੱਕਾ ਹੈ। ਉਹ ਅਸੀਂ ਡੋਰ ਟੂ ਡੋਰ ਜਿਹੜਾ ਉਹ ਅੱਜ ਪਿੰਡਾਂ ਵਿੱਚ, ਇਸ ਟਾਈਮ ਅਸੀਂ ਪਿੰਡ ਅਲੀਆ ਚੱਕ ਵਿੱਚ ਡੋਰ ਟੂ ਡੋਰ ਸਾਰੇ ਪਿੰਡ ਦੀ ਕੰਪੇਨ ਕੀਤੀ ਹੈ। ਸੋ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ। ਲੋਕ ਜਿਹੜੇ ਆ, ਜਿਹੜੇ ਜਿਨ੍ਹਾਂ ਲੋਕਾਂ ਨੂੰ ਨਾ ਪਿੱਛੇ ਭੁਲੇਖਾ ਸੀ ਭਈ ਕਦੀ ਕਾਂਗਰਸੀ ਕਦੀ ਅਕਾਲੀ, ਅਤੇ ਇਹ ਨਵਾਂ ਇੱਕ ਪਾਰਟੀ ਲੈ ਕੇ ਆਏ ਸੀ ਝਾੜੂ ਦੀ, ਉਹਦੇ ਤੋਂ ਲੋਕਾਂ ਦਾ ਜਿਹੜਾ ਮੋਹ ਹੈ ਨਾ ਉਹ ਭੰਗ ਹੋ ਚੁੱਕਾ। ਉਹ ਵੇਖ ਲਿਆ ਲੋਕਾਂ ਨੇ, ਕਿਉਂਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਾਂ ਹੋਰ ਕਈ ਝੂਠੇ ਵਾਅਦੇ ਜਿਹੜੇ ਕੀਤੇ ਸੀ, ਪਰ ਹੁਣ ਲੋਕਾਂ ਨੂੰ ਪਤਾ ਲੱਗ ਗਿਆ ਕਿ ਇੱਕੋ ਇੱਕ ਪੰਜਾਬ ਦੀ ਪਾਰਟੀ ਹੈ ਜਿਹੜੀ ਜੋ ਕਹਿੰਦੀ ਹੈ ਉਹ ਕਰਦੀ ਹੈ, ਉਹ ਹੈ ਸ਼੍ਰੋਮਣੀ ਅਕਾਲੀ ਦਲ। ਅੱਜ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੋਕ ਛਾਲਾਂ ਮਾਰ ਮਾਰ ਕੇ ਜੁੜ ਰਹੇ ਆ ਔਰ ਬਹੁਤ ਵੱਡੇ ਲੀਡ ਦੇ ਨਾਲ ਮੈਨੂੰ ਚੌਂਤਾ ਜ਼ੋਨ ਤੋਂ ਜਿਹੜੀ ਹੈ ਉਹ ਸੀਟ ਜਿੱਤ ਕੇ ਅਤੇ ਸਾਡੀ ਝੋਲੀ 'ਚ ਪਾਉਣਗੇ। ਇਹ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਵੇਗੀ। ਦੂਜੀ ਗੱਲ ਤੁਸੀਂ ਕੀਤੀ ਸਮਾਜ ਸੇਵਾ ਦੀ। ਦੇਖੋ, ਮੇਰਾ ਕੋਈ ਇੱਦਾਂ ਲੀਡਰ ਜਾਂ ਇਲੈਕਸ਼ਨ ਲੜਨ ਦਾ ਕੋਈ ਮਨ ਨਹੀਂ ਸੀ। ਮੈਂ ਇੱਕ ਸਮਾਜ ਸੇਵਕ ਹੋਣ ਦੇ ਨਾਤੇ ਜੋ ਪਿਛਲੇ ਕਰੋਨਾ ਕਾਲ ਦੇ ਵਿੱਚ ਮੈਂ ਲੋਕਾਂ ਦੀ ਸੇਵਾ ਕੀਤੀ ਸੀ, ਉਸ ਤੋਂ ਬਾਅਦ ਤੇਈ ਵਿੱਚ ਹੜ੍ਹ ਆਏ, ਉਦੋਂ ਵੀ ਲੋਕਾਂ ਦੀ ਸੇਵਾ ਕੀਤੀ ਸੀ ਔਰ ਆਹ ਪੱਚੀ ਦੇ ਵਿੱਚ ਹੜ੍ਹ ਆਏ, ਉਦੋਂ ਵੀ ਤਨ ਮਨ ਤਨ ਦੇ ਨਾਲ ਜਿੰਨੇ ਜੋਗੇ ਹੈ ਸੀ ਲੋਕਾਂ ਦੀ ਸੇਵਾ ਕੀਤੀ ਹੈ। ਮੈਨੂੰ ਉਹ ਲੋਕਾਂ ਦੀ ਜਿਹੜੀ ਕੀਤੀ ਹੋਈ ਸੇਵਾ ਵਾ, ਉਹਦਾ ਮੈਨੂੰ ਕ੍ਰੈਡਿਟ ਲੋਕ ਦੇਣਗੇ। ਮੈਨੂੰ ਲੋਕ ਮੇਰੇ ਜਿਹੜਾ ਜ਼ੋਨ ਹੈ ਚੌਂਤਾ ਜ਼ੋਨ, ਇਹ ਇੱਕ ਬਿਲਕੁਲ ਜੇ ਕਹਿ ਦਈਏ ਨਾ ਤੇ ਇੱਕ ਅਕਾਲੀ ਦਾ ਇੱਥੇ ਕੋਈ ਨਾਂ ਨਿਸ਼ਾਨ ਨਹੀਂ ਹੈਗਾ, ਬਹੁਤ ਘੱਟ ਅਕਾਲੀ ਵੋਟ ਹੈ ਇੱਥੇ। ਬੀਜੇਪੀ ਤੇ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਹੈ ਔਰ ਮੇਰਾ ਖਿਆਲ ਹੈ ਕਿ ਪ੍ਰਮਾਤਮਾ ਭਲੀ ਕਰੇਗਾ, ਇਹ ਕਾਂਗਰਸ ਤੇ ਬੀਜੇਪੀ ਦੇ ਗੜ੍ਹ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਵਿੱਚ ਸੀਟ ਪਏਗੀ, ਕਿਉਂਕਿ ਲੋਕ ਮੇਰੇ ਕੰਮਾਂ ਨੂੰ, ਜੋ ਮੈਂ ਸਮਾਜ ਸੇਵਾ ਦੇ ਕੰਮ ਕੀਤੇ ਆ, ਉਹਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਚਾਹੇ ਉਹ ਕਾਂਗਰਸੀ ਹੋਣ, ਚਾਹੇ ਉਹ ਬੀਜੇਪੀ ਵਾਲੇ ਹੋਣ, ਚਾਹੇ ਉਹ ਝਾੜੂ ਵਾਲੇ ਹੋਣ, ਸਾਰੀਆਂ ਪਾਰਟੀਆਂ ਤੋਂ ਉੱਤੇ ਉੱਠ ਕੇ ਜਿਹੜੀ ਆ ਵੋਟ ਉਹ ਦਾਸ ਨੂੰ ਪਾਉਣਗੇ, ਕਿਉਂਕਿ ਮੈਂ ਉਹ ਇਨਸਾਨ ਆ ਜਿਹੜਾ ਚੌਵੀ ਘੰਟੇ ਲੋਕਾਂ ਦੀ ਸੇਵਾ ਵਿੱਚ ਲੱਗਾ ਰਹਿੰਦਾ। ਜਦੋਂ ਵੀ ਕੋਈ ਮੈਨੂੰ ਬੁਲਾਵੇ, ਕੋਈ ਗਰੀਬ ਮੇਰੇ ਕੋਲ ਆ ਜੇ, ਮੈਂ ਜੋ ਉਹਦੀ ਸੇਵਾ ਕਰ ਸਕਣਾ ਮੈਂ ਉਹਦੀ ਸੇਵਾ ਕਰਨਾ। ਸੋ ਮੈਨੂੰ ਆਸ ਹੈ ਕਿ ਲੋਕ ਮੈਨੂੰ ਚੰਗੀਆਂ ਲੀ- ਵੋਟਾਂ ਦੇ ਨਾਲ ਜਿਹੜਾ ਉਹ ਜਿਤਾ ਕੇ ਇਹ ਜਿਹੜੀ ਸੀਟ ਆ ਉਹ ਮੇਰੀ ਝੋਲੀ 'ਚ ਪਾਉਣਗੇ।
ਜਿਸ ਤਰ੍ਹਾਂ ਭਾਜੀ ਸਰਕਾਰ, ਮੌਜੂਦਾ ਸਰਕਾਰ, ਆਪ ਦੀ ਸਰਕਾਰ, ਵ- ਜਿਹੜੇ ਸਰਕਾਰ ਤੋਂ ਵਿਰੋਧੀ ਉਮੀਦਵਾਰ ਇਲੈਕਸ਼ਨ ਲੜ ਰਹੇ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਦੇ ਨੇ, ਉਹਦੇ ਦਿਮਾਗ 'ਚ ਇੱਕ ਮਨ 'ਚ ਡਰ ਹੈ ਕਿ ਕਿਤੇ ਮੌਜੂਦਾ ਸਰਕਾਰ ਧੱਕਾ ਕਰਕੇ ਸਾਡੇ ਜਿਹੜੇ ਚੋਣਾਂ ਦੀ ਗਿਣਤੀ ਵਿੱਚ ਕੋਈ ਹੇਰ ਫੇਰ ਨਾ ਕਰਦੇ। ਤੁਹਾਡਾ ਕੀ ਲੱਗਦਾ?
ਵੇਖੋ, ਇਹ ਤਾਂ ਹੋ ਸਕਦਾ, ਸੰਭਵ ਹੈ, ਕਿਉਂਕਿ ਵੇਖੋ ਜਿਹੜੇ ਦੋ ਦਿਨ ਪਾਲੇ ਆ ਨਾ, ਇਹ ਇਸੇ ਕਰਕੇ ਪਾਲੇ ਆ। ਮੈਂ ਆਪਣੇ ਜ਼ੋਨ ਦੀ ਗੱਲ ਕਰਾਂ, ਸਾਨੂੰ ਅੱਜ ਦਸ ਦਿਨ ਹੋ ਗਿਆ ਹਲਕੇ ਦੇ ਵਿੱਚ ਫਿਰਦਿਆਂ ਔਰ ਅਸੀਂ ਸਰਕਾਰ ਦਾ ਕੋਈ ਵੀ ਬੰਦਾ ਹਲਕੇ ਦੇ ਵਿੱਚ ਜਿਹੜਾ ਜ਼ਿਲ੍ਹਾ ਪਰਿਸ਼ਦ ਦੇ ਹੋ ਗਿਆ ਜਾਂ ਬਲਾਕ ਸੰਮਤੀ ਹੋ ਗਿਆ, ਬਹੁਤ ਘੱਟ ਨਜ਼ਰ ਆਏ ਆ।
ਪ੍ਰਚਾਰ ਕਰਦੇ ਨਹੀਂ ਨਜ਼ਰ ਆਏ।
ਪ੍ਰਚਾਰ ਕਰਦੇ ਸਾਨੂੰ ਨਜ਼ਰ ਨਹੀਂ ਆਏ। ਇੱਥੋਂ ਲੱਗਦਾ ਸਰਕਾਰ ਦੀ ਮਨਸਾ ਖਰਾਬ ਹੈ ਔਰ ਹੋ ਸਕਦਾ ਹੈ ਕਿ ਸਰਕਾਰ ਜਿਹੜੀ ਹੈ ਉਹ ਦੋ ਦਿਨ ਜਿਹੜੇ ਪਾਏ ਆ, ਕਿਉਂਕਿ ਉਹ ਜਿਹੜਾ ਅ, ਸੰਸੋਧੀ ਹੈ ਨਾ, ਕਾਂ ਕੀ ਬੋਲ ਕੇ ਗਿਆ ਸੀ, ਸਾਮ ਦਾਮ ਦੰਡ ਭੇਸ, ਉਹ ਉਹੀ ਚੀਜ਼ ਵਰਤਣ ਕਿ ਇੱਕ ਕੱਲ੍ਹ ਟੀ ਵੀ ਤੇ ਚੈਨਲ ਤੇ ਇੱਕ ਖਬਰ ਚੱਲ ਰਹੀ ਹੈ ਕਿ ਸੌ ਸੌ ਉਹਨਾਂ ਨੇ ਬੈਲਟ ਪੇਪਰ ਜਿਹੜੇ ਆ ਉਹ ਛਪਾਏ ਆ, ਉਹਨਾਂ ਤੇ ਮੋਹਰਾਂ ਲਾ ਕੇ ਇੱਕ ਇੱਕ ਬੂਥ ਦੇ ਵਿੱਚ ਉਹਨਾਂ ਨੇ ਪਹਿਲਾਂ ਹੀ ਪਾਣੇ ਆ, ਤੇ ਉਹ ਜਾਂ ਤੇ ਇੱਦਾਂ ਕਰਨਗੇ ਜਾਂ ਫਿਰ ਡੱਬਿਆਂ 'ਚ ਉੱਥੇ ਹੇਰਾਫੇਰੀ ਕਰਨਗੇ ਜਿੱਥੇ ਗਿਣਤੀ ਹੋਣੀ।
ਗੁਰਦਾਸਪੁਰ ਤੋਂ ਹੀ ਪਤਾ ਲੱਗਾ ਹੈ, ਬਹਿਲ ਸਾਹਿਬ ਨੇ ਪਾਹੜਾ ਸਾਹਿਬ ਦੇ ਇੱਕੀ ਉਮੀਦਵਾਰਾਂ ਵਿੱਚੋਂ ਪੰਦਰਾਂ ਦੀਆਂ ਫਾਈਲਾਂ ਕੈਂਸਲ ਕਰਾ ਕੇ ਤੇ ਪੰਦਰਾਂ ਬੰਦੇ ਬਿਨਾਂ ਮੁਕਾਬਲਾ ਜੇਤੂ ਕਰਾਰ ਦੇ।
ਵੇਖੋ ਜੀ, ਇਹ ਤਾਂ ਪਾਹੜਾ ਸਾਹਿਬ ਨੇ ਪਹਿਲਾਂ ਰੀਤ ਪਾਈ, ਪਹਿਲਾਂ ਪਾਹੜਾ ਸਾਹਿਬ ਨੇ ਰੀਤ ਪਾਈ ਤੇ ਅੱਜ ਬਹਿਲ ਸਾਹਿਬ ਨੇ ਕਰਤਾ, ਇਹ ਮਾੜਾ ਕੰਮ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਅਜਿਹੇ ਲੀਡਰਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜਿੰਨਾ ਚਿਰ ਤੁਹਾਡੇ ਵਰਕਰ ਮੈਦਾਨ 'ਚ ਨਾ ਜੁਟਣਗੇ, ਫਿਰ ਤੁਹਾਡੇ ਵਰਕਰਾਂ ਨੂੰ ਕਿਵੇਂ ਤੁਹਾਨੂੰ ਪਤਾ ਲੱਗੇਗਾ ਵੀ ਸਾਡੀ ਪਾਰਟੀ ਦੇ ਸਾਡੇ ਵਰਕਰਾਂ ਦੇ ਪੱਲੇ ਕੁਛ ਹੈ? ਕਿ ਜਾਂ ਤੁਸੀਂ ਆਪਣੇ ਨਾਲ ਕੁਰਸੀਆਂ 'ਤੇ ਬਹਿ ਕੇ ਫੋਟੋਆਂ ਖਿਚਾਉਣ ਵਾਲੇ ਲੀਡਰਾਂ ਨੂੰ ਪਸੰਦ ਕਰਦੇ ਹੋ, ਵਰਕਰਾਂ ਨੂੰ ਪਸੰਦ ਕਰਦੇ ਹੋ? ਜੇ ਮੈਂ ਕਹਿੰਦਾ ਜੀ ਕਿਸੇ ਵੀ ਪਾਰਟੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਮ ਹੋਵੇ, ਚਾਹੇ ਅਕਾਲੀ ਹੋ, ਇਹ ਕੰਮ ਨਹੀਂ ਕਰਨਾ ਚਾਹੀਦਾ। ਮ- ਚੋਣ ਮੈਦਾਨ ਦੇ ਵਿੱਚ ਜੰਗ ਲੜਨੀ ਚਾਹੀਦੀ ਆ, ਫਿਰ ਸਗੋਂ ਲੀਡਰਾਂ ਨੂੰ ਪਤਾ ਲੱਗਦਾ ਵੀ ਆਹ ਮੇਰਾ ਵਰਕਰ ਜਿਹੜਾ ਇਹ ਕਿੰਨੇ ਕੁ ਵਜੂਦ ਹੈ, ਉਹਦਾ ਕਿੰਨਾ ਕੁ ਵਜਨ ਹੈ। ਇੱਦਾਂ ਕਾਗਜ਼ ਕਟਾ ਕੇ ਉਹਨੂੰ ਬਣਾਉਣਾ, ਉਹਦੇ ਨਾਲ ਲੀਡਰ ਦਾ ਆਪਣਾ ਵਜੂਦ ਘਟਦਾ। ਇਹ ਇੱਦਾਂ ਨਹੀਂ ਹੋਣਾ ਚਾਹੀਦਾ।
ਕੀ ਲੱਗਦਾ ਭਾਜੀ ਤੁਹਾਨੂੰ ਆਖਰ ਵੀ ਅ, ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਚੌਦਾਂ ਤਰੀਕ ਨੂੰ ਹੁੰਮ ਹੁਮਾ ਕੇ ਆਪੋ ਆਪਣੇ ਘਰਾਂ ਵਿੱਚੋਂ ਨਿਕਲ ਕੇ, ਜਿਵੇਂ ਸਰਪੰਚਾਂ ਦੀ ਵੋਟ ਤੁਸੀਂ ਪੋਲ ਕਰਦੇ ਹੋ, ਜਿਵੇਂ ਐਮ ਐਲ ਏ ਦੀ ਵੋਟ ਪੋਲ ਕਰਦੇ ਹੋ, ਇਵੇਂ ਚੌਦਾਂ ਤਰੀਕ ਨੂੰ ਇਹ ਵੀ ਇੱਕ ਤਿਉਹਾਰ ਹੈ, ਪੋਲਿੰਗ ਦਾ ਤਿਉਹਾਰ ਹੈ। ਉਹ ਵੱਧ ਤੋਂ ਵੱਧ ਜਾ ਕੇ ਪੋਲਿੰਗ ਸਟੇਸ਼ਨ 'ਤੇ ਅਤੇ ਵੋਟਾਂ ਪੋਲ ਕਰੋ, ਆਪੋ ਆਪਣੇ ਉਮੀਦਵਾਰ ਦੇ ਹੱਕ ਦੇ ਵਿੱਚ ਵੋਟਾਂ ਪੋਲ ਕਰੋ। ਵੋਟਾਂ ਪੋਲ ਕਰੋਗੇ ਤਾਂ ਆਉਣ ਵਾਲਾ ਜਿਹੜਾ ਭਵਿੱਖ ਹੈ, ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਇਹਨਾਂ ਵੋਟਾਂ ਨੂੰ ਲੈ ਕੇ ਸਪਸ਼ਟ ਹੋਵੇਗਾ। ਇਸ ਕਰਕੇ ਮੇਰੀ ਸਾਰੇ ਵੋਟਰਾਂ ਨੂੰ ਬੇਨਤੀ ਹੈ ਕਿ ਆਪੋ ਆਪਣੀ ਵੋਟ ਜਿਹੜੀ ਹੈ ਉਹ ਬਾਹਰ ਨਿਕਲ ਕੇ, ਘਰਾਂ ਤੋਂ ਬਾਹਰ ਆ ਕੇ ਵੋਟ ਪੋਲ ਕਰਨ।
ਸਾਡੇ ਨਾਲ ਨਾ ਅ, ਜਿਹੜੇ ਸ- ਆਪਣੇ ਚੋਣ ਕੰਪੇਨ ਕਰ ਰਹੇ ਆ ਬਿੱਲਾ ਜੀ ਦੀ। ਹਾਂਜੀ ਭਾਈ, ਦੱਸ ਦਿਓ ਅਮਰੀਕ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਭਾਈ ਨਾਲ ਤੁਸੀਂ ਡੋਰ ਟੂ ਡੋਰ ਜਾ ਰਹੇ ਹੋ।
ਭਾਜੀ ਦੇ ਨਾਲ ਜੋੜ ਤੋੜ ਤਾਂ ਹੀ ਰੱਖੇ ਜਾਂਦੇ ਆ ਜੀ, ਭਾਜੀ ਸੱਚਾ ਸੁੱਚਾ ਆਦਮੀ ਆ। ਜਿਹੜਾ ਸੱਚਾ ਸੁੱਚਾ ਆਦਮੀ ਆ, ਸਾਰੇ ਲੋਕਾਂ ਦਾ ਭਲਾ ਕਰਦਾ ਆ ਅਤੇ ਅਹਾਂ ਵੀ ਭਲੇ ਦੇ ਸੰਬੰਧ ਦੇ ਵਿੱਚ ਹੀ ਇਹਦੇ ਨਾਲ ਆ। ਅਤੇ ਜਿਹੜਾ ਜਿਹਨੂੰ ਇਹਨੂੰ ਜਿਹੜਾ ਵੋਟ ਪਾਏਗਾ ਅਤੇ ਉਹ ਸਭ ਤੋਂ ਵਧੀਆ ਕੰਮ ਆ ਜੀ। ਅਤੇ ਮੈਨੂੰ ਪੂਰੀ ਉਮੀਦ ਆ, ਮੈਂ ਜਿੱਥੇ ਇੱਥੇ ਇਲਾਕੇ ਦੇ ਵਿੱਚ ਆਪਣੇ ਪਿੰਡਾਂ 'ਚ ਗਿਆ, ਬਾਹਰਲੇ ਪਿੰਡਾਂ 'ਚ ਵੀ ਜਾਈਦਾ, ਵਪਾਰਕ ਕੰਮ ਆ, ਪਰ ਬਿੱਲੇ ਭਾਜੀ ਨੂੰ ਬਹੁਤ ਪਸੰਦ ਕਰਦੇ ਨੇ। ਵੋਟਾਂ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ 'ਤੇ ਬਾਦਲ ਸਾਹਿਬ ਦੀ ਬਦੌਲਤ ਨੂੰ ਵੋਟਾਂ ਅਕਾਲੀ ਦਲ ਦੇ ਨਾਲ ਸਾਰੀਆਂ ਜੁੜੀਆਂ ਨੇ ਅਤੇ ਵੋਟਾਂ ਵੱਧ ਤੋਂ ਵੱਧ ਪੈਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਦਲਵੀਰ ਸਿੰਘ ਬਿੱਲਾ ਜੋ ਕਿ ਜ਼ੋਨ ਨੰਬਰ ਚੌਦਾਂ ਅ, ਚੌਂਤਾ ਜ਼ੋਨ ਤੋਂ ਜਿਹੜੇ ਨਾ ਮਤਲਬ ਕਿ ਆਪਣੀ ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਹੇ ਨੇ, ਉਹਨਾਂ ਦੱਸਿਆ ਕਿ ਬੇਸ਼ੱਕ ਸਾਨੂੰ ਲੋਕਾਂ ਤੋਂ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਪਰ ਸਰਕਾਰ ਤੋਂ ਜ਼ਰੂਰ ਉਹਨਾਂ ਨੇ ਕਿਹਾ ਵੀ ਸਾਨੂੰ ਡਰ ਆ, ਕਿਉਂਕਿ ਸਰਕਾਰ ਜਿਹੜੀ ਹੈ ਜੇ ਧੱਕੇਸ਼ਾਹੀ ਨਹੀਂ ਕਰਦੀ ਤੇ ਅਸੀਂ ਆਪਣੀ ਜਿਹੜੀ ਹੈ ਇਹ ਸੀਟ ਜ਼ਰੂਰ ਜਿੱਤਾਂਗੇ। ਉਹਨਾਂ ਨੂੰ ਇਹੀ ਡਰ ਆ ਕਿ ਹੋ ਸਕਦਾ ਸਰਕਾਰ ਸਾਡੇ ਨਾਲ ਧੱਕਾ ਕਰਕੇ ਸਾਡੀਆਂ ਫਾਈਲਾਂ ਜਿਹੜੀਆਂ, ਸਾਡੀ ਸੋਰੀ ਜਿਹੜੀ ਵੋਟਾਂ ਜਿਹੜੀਆਂ ਨਾ ਉਹ 'ਚ ਹੇਰ ਫੇਰ ਕਰ ਜੇ। ਮੇਰੇ ਸਹਿਯੋਗੀ ਸਾਬੀ ਸਕਦ ਨਾਲ ਡਾਕਟਰ ਰਮੇਸ਼ ਰੰਗਲ, LIVING PUNJAB NEWS, Dinanagar.